ਹਾਂਜੀ, ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਆਪਾਂ ਕੱਲ ਕਾਲੇ ਛੋਲੇ ਬਣਾਏ ਸੀਗੇ ਜੀ, ਉਹ ਸੁੱਕੇ ਬਣਾਏ ਆ। ਆਹ ਦੇਖੋ, ਆਹ ਇਸ ਤਰ੍ਹਾਂ ਬਣ ਗਏ ਜੀ। ਇਹਦੇ ਵਿੱਚ ਕੁਝ ਨਹੀਂ ਪਾਇਆ, ਸਿਰਫ ਜੀਰਾ, ਨੂਣ, ਮਿਰਚ, ਗੰਢੇ ਤੇ ਥੋੜਾ ਜਿਹਾ ਗਰਮ ਮਸਾਲਾ ਤੇ ਆ ਨਾਲ ਦਹੀਂ ਹੈ ਜੀ। ਤੇ ਬਸ ਇਹੀ ਅੱਜ ਦਾ ਲੰਚ ਕਹਿ ਲਓ ਜੀ, ਚਾਹੇ ਡਿਨਰ ਕਹਿ ਲਓ, ਚਾਹੇ ਬਰੰਚ ਕਹਿ ਲਓ। ਆਨੰਦ ਆ ਜਾਂਦਾ ਜੀ ਇਹ ਖਾਣਾ ਖਾ ਕੇ। ਰੋਟੀਆਂ ਨਾਲ ਢਿੱਡ ਤੂੜ ਲੈਂਦੇ ਆ। ਇਹ ਤੁਹਾਨੂੰ ਭਾਰ ਘਟਾਉਣ ਦੇ ਵਿੱਚ ਵੀ ਮਦਦ ਕਰਦੇ ਨੇ ਤੇ ਦਹੀਂ ਨਾਲ ਪ੍ਰੋਟੀਨ ਹੁੰਦੀ ਹੈ ਜੀ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ ਜਦੋਂ ਫਾਈਬਰ ਦੇ ਨਾਲ ਪ੍ਰੋਟੀਨ ਹੋ ਜਾਂਦੀ ਹੈ। ਤੇ ਬਹੁਤ ਵਧੀਆ ਇਹ ਤੁਹਾਨੂੰ ਸਰੀਰ ਦੇ ਵਿੱਚ ਹਾਰਸ ਪਾਵਰ ਇਹ ਤੁਹਾਡੀ ਪੈਦਾ ਕਰਦੇ ਹੈਗੇ ਆ। ਸੋ ਦੋਸਤੋ, ਆਪਣੀ ਖੁਰਾਕ ਦੇ ਵਿੱਚ ਕਾਲੇ ਛੋਲੇ ਤੇ ਦਹੀਂ ਜ਼ਰੂਰ ਸ਼ਾਮਲ ਕਰੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਕਿਸੇ ਹੋਰ ਦੇ ਕੰਮ ਆਵੇ। ਆਉਂਦਾ ਹਾਂ ਤੁਹਾਡੀ ਜਾਣਕਾਰੀ ਲਈ ਕੋਈ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।